ਆ ਗਿਆ ਓਏ ਆ ਗਿਆ ਆ ਗਏ ਪੁੱਤ ਸਾਰੇ ਹਾਂਜੀ ਚਲੋ ਠੀਕ ਹੈ ਬੈਠੋ
Thank you sir
ਹੋਰ ਪੁੱਤ
ਠੀਕ ਹੈ ਜੀ।
ਸਾਰੇ ਆਏ ਨਾ ਬੱਚੇ? ਹਾਂਜੀ ਠੀਕ ਕਾਲੀਆਂ ਵੀ ਨਜ਼ਰ ਆਉਣ ਡਿਆ ਕਿਤੇ।
ਆ ਬੈਠਾ ਆ ਬੈਠਾ
ਠੀਕ ਹੈ ਠੀਕ ਹੈ ਹੋਰ?
ਵਧੀਆ ਸਰ ਜੀ ਵਧੀਆ
ਪਤਾ ਹੀ ਲਾਲਾ ਆਪਣੀ ਸਾਰੇ ਆਏ ਠੀਕ ਆ? ਕਾਲੀਆ ਸਿੰਘ।
ਹਾਜ਼ਰ ਸਰ।
ਨਾਗ ਸਿੰਘ।
ਆਇਆ ਸਰ।
ਬਾਲੀ ਸਿੰਘ।
ਆਇਆ ਸਰ ਜੀ।
ਤੁਰਲੀ ਸਿੰਘ।
ਆਇਆ ਸਰ ਜੀ।
ਟਿੱਟੂ ਸਿੰਘ।
ਜੈਸ ਸਰ।
ਉਹ ਤੂੰ ਕੱਲ ਨਹੀਂ ਆਇਆ ਓਏ?
ਸਾਰੇ ਬਾਪੇ ਨੂੰ ਟੱਟੀਆਂ ਲੱਗ ਗਈਆਂ
ਤੇ ਤੂੰ ਕੰਜਰ ਦੇ ਮਗਰ ਸੁਆਹ ਹੋ ਗਿਆ ਹੈ ਤੂੰ ਕੱਲ ਕਿਉਂ ਨਹੀਂ ਆਇਆ
ਆ ਸਰ ਜੀ ਲੜਨ ਦੇ ਮਗਰੇ
ਉਹ ਇੱਧਰ
ਓਏ ਓ ਭੀੜੀ।
ਸਰ ਜੀ ਆ ਦੇ।
ਉੱਠ ਭੀੜੀ। ਕਿਉਂ ਲੜਦਾ ਤੂੰ ਓਏ?
ਨਹੀਂ ਸਰ ਜੀ ਮੈਂ ਗੱਲ ਕਰਦਾ ਇਹਨੇ ਕਾਪੀ ਖੋਲੀ ਮੇਰੀ ਸਰ ਜੀ
ਤਾਨੀਆਂ ਨਾ ਕਰਨ ਤੂੰ ਮਾਰ ਮਾਰ ਚਪੇੜਾ ਤੇਰੇ ਕੰਨ ਛੇਕ ਦੂੰਗੇ ਤੇਰੇ
ਸਰ ਜੀ ਕੰਨ ਕੇ ਫੁਲਕੇ ਆ।
ਕੀ ਗੱਲ?
ਸਰ ਜੀ ਉਹ ਵੀ ਸਥਾਨੇ ਕੰਨ ਉਹਨੂੰ ਵੀ ਠਾਓ।
ਉੱਠ ਬਾਲੀ। ਹਾਂ ਤੂੰ ਇੰਨੀਆਂ ਸਤਾਨੀਆਂ ਕਰਨਾ ਪੜਨਾ ਤੈਨੂੰ ਕੋਈ ਆਉਂਦਾ ਨਹੀਂ ਆ। ਹਿਮਾਲਿਆ ਪਰਬਤ ਕਿੱਥੇ ਬਣਾ ਓਏ?
ਨਹੀਂ ਸਰ ਜੀ ਪਤਾ।
ਚੱਲ ਆ ਬੈਂਚ ਤੇ ਖੜਾ ਹੋ ਜਾ।
ਕਿਉਂ ਸਰ ਜੀ ਉੱਥੋਂ ਦੀਦਾ ਵਾ?
ਸਿੰਘ।
ਨਹੀਂ ਹੈ ਸਰ ਜੀ ਨਹੀਂ ਹੈ।
ਨਹੀਂ ਆਇਆ।
ਜੋ ਵੇਖੋ ਆ ਗਿਆ ਸਰ ਜੀ।
ਆ ਗਿਆ ਸਤਿ ਸ੍ਰੀ ਅਕਾਲ ਕੀ ਹਾਲ ਜੀ?
ਸਤਿ ਸ੍ਰੀ ਅਕਾਲ ਮਾਸਟਰ ਜੀ। ਬਸ ਵਧੀਆ ਜੀ।
ਆ ਬਿੱਟੂ ਤੂੰ ਆ ਗਿਆ ਓਏ?
ਹਾਂਜੀ ਸਰ।
ਤੇ ਕੱਲ ਭੱਜ ਗਿਆ ਤੂੰ ਓਏ?
ਇਹ ਰੋਜ਼ ਹੀ ਮਾਸਟਰ ਜੀ ਭੱਜ ਜਾਂਦਾ ਵਾ।
ਇਹ ਤੁਹਾਡਾ ਹੀ ਬੱਚਾ ਏ?
ਹੋਰ ਮੈਂ ਗੁਆਂਢੀ ਦਾ ਲਈ ਫਿਰਨ ਗਿਆ ਵਾ।
ਹਾਂਜੀ ਇਹ ਤੁਸੀਂ ਇਹਦਾ ਕੀ ਲੱਗਦੇ ਇਹਦੇ ਤੁਸੀਂ?
ਇਦਾਂ ਦਾ ਫਾਦਰ ਲੱਗਦਾ ਡੈਡੀ।
ਫਾਦਰ ਜੀ ਇਹਦੇ ਤੈਨੂੰ ਕੋਈ ਸਮਝਾਉਂਦੇ ਨਹੀਂ ਤੇ ਤੁਸੀਂ?
ਹਾਂਜੀ ਜੇ ਮੈਥੋਂ ਸਮਝੇ ਤਾਂ ਤੁਹਾਡੇ ਕੋਲ ਕੀ ਕਰਨ ਭਲਾਵਾ।
ਸਰ ਜੀ ਵੇਲੇ ਸਤਾਨੀ ਕਾਂਡਿਆ ਕਾਲੀਆ।
ਓਏ ਕਾਲੀਆ ਕੀ ਗੱਲ ਓਏ? ਕਾਲੀਆ ਸਤਾਨੀ ਕੰਡਿਆ ਓਏ।
ਨਹੀਂ ਸਰ ਜੀ ਮੈਂ ਨਹੀਂ ਕੀਤੀ ਜੀ।
ਚੱਲ ਮੈਨੂੰ ਇਹ ਦੱਸ ਵੀ ਬੱਤੀ ਕਿੱਦਾਂ ਬਣਦੀ ਆ?
ਬੱਤੀ ਮੇਰੇ ਨਾਨਕਾ ਤੋਂ ਬੰਦੀ ਸਰ ਜੀ।
ਉਹ ਕਿੱਦਾਂ ਓਏ?
ਸਰ ਜੀ ਜਦੋਂ ਬੱਤੀ ਚੱਲਦੀ ਜਾਂਦੀ ਮੇਰਾ ਬਾਪੂ ਕਹਿੰਦਾ ਹੁੰਦਾ ਬੱਤੀ ਬੰਦ ਕਰਤੀ ਸਾਲਿਆਂ।
ਹਾਂ ਹਾਂ। ਆ ਓਏ।
ਹਾਂਜੀ ਸਰ।
ਪੱਪੂ ਕੱਲ ਨਹੀਂ ਆਇਆ ਤੂੰ ਓਏ?
ਸਰ ਮਾਤਾ ਨਿਕਲੀ।
ਉਹ ਕਿਹਦੇ ਨਾਲ ਨਿਕਲੀ ਮਾਤਾ ਓਏ?
ਸਰ ਉਹ ਜਿਹੜੀ ਨਹੀਂ ਪਿੰਡੇ ਵਾਲੀ ਨਿਕਲੀ।
ਓਹੋ ਮੈਂ ਗਲਤ ਸਮਝੀ ਬੈਠਾ ਓਏ ਕੀ ਕੰਮ ਕੀਤਾ ਸਾਰਿਆਂ?
ਹਾਂਜੀ ਸਰ ਜੀ।
ਹਾਂ ਮਧੂਰੀ ਕੀਤਾ ਤੂੰ ਕੰਮ?
ਨਹੀਂ ਸਰ ਜੀ।
ਇੱਧਰ ਆ ਤੇਰੀ ਚੈੱਕ ਕਰਾ ਯਾਰ। ਚੱਲ ਅਸੀਂ ਤੂੰ ਕੰਮ ਨਹੀਂ ਕੀਤਾ ਤੂੰ ਓਏ? ਕੰਮ ਕਿਉਂ ਨਹੀਂ ਕੀਤਾ ਸਾਲਾ ਹੈ?
ਸਰ ਜੀ ਸੱਟ ਲੱਗੀ ਜੀ।
ਸੱਟ ਕਿੱਦਾਂ ਲੱਗੀ?
ਚਾਹ ਪੈ ਗਈ ਸਰ ਜੀ।
ਇਹ ਬੜੇ ਬਤਾਉਂ ਦੇ ਭੜਥੇ ਵਰਗੀ ਬਣਾਈ ਤੂੰ ਓਏ। ਚੱਲ ਬਹਿ ਜਾ ਕੇ ਆਰਾਮ ਜ਼ਿਆਦਾ ਜੀ ਡਾਕਟਰ ਜੀ ਸਾਹਿਬ ਕੀ ਹਾਲ ਨੇ ਵਧੀਆ ਵਧੀਆ।
और कैसे हो?
ਹੋਰ ਸਰ ਸਾਰੇ ਐਸੇ ਉਹ ਠੀਕ ਠਾਕ ਉਹ ਰਾਮ ਜਾ ਕੇ ਖੜੇ ਹੋ ਤੇ ਅਸੀਂ ਜਿਹੜਾ ਮਾਸਟਰ ਆਇਆ ਤੁਹਾਡਾ ਤੁਹਾਨੂੰ ਕਿੰਨੇ ਕੋਲ ਨਹੀਂ ਸਿਖਾਈ ਸਭ
बढ़िया है, बढ़िया है, आप बताइए कैसे है? कैसे हो आप?
बढ़िया सर।
बढ़िया बढ़िया थैंक यू बैठो
ਬੈਠੋ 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 ਸਰ ਬੈਠੋ। ਇਹ ਸਾਰਾ ਆਪਣੇ ਹਿੰਦੀ ਵਾਲੇ ਨੇ।
ਠੀਕ ਹੈ ਜੀ ਸਰ।
ਕੱਲ ਤੋਂ ਇਹਨਾਂ ਦੀ ਇੱਥੇ ਡਿਊਟੀ ਚਾਲੂ ਹੀ ਹੈ, ਠੀਕ ਹੈ?
ਠੀਕ ਹੈ।
ਕੱਲ ਨੂੰ 8 ਵਜੇ ਸਰ ਆਉਣਗੇ, ਸਾਰੇ ਬੱਚੇ ਆਰਾਮ ਨਾਲ ਆਇਓ, ਠੀਕ ਹੈ? ਹਿੰਦੀ ਦੇ ਕਿਤਾਬਾਂ ਲੈ ਕੇ।
ਠੀਕ ਹੈ ਜੀ।
ठीक है
ਤੇ ਸਾਨੂੰ ਆਉਂਦੇ ਬਿਨਾਂ ਪਾਣੀ ਪੀਣਾ ਜੇ ਮੈਨੂੰ ਮੈਂ ਹੋ ਜਾਂਦਾ ਲੇਟ।
ਠੀਕ
ठीक है
ਠੀਕ ਹੈ ਬੇਟਾ ਚਲੋ ਠੀਕ ਹੈ।
ਹੈ ਜੀ।